ਹੈਲੋ ਜੀ, welcome to my new vlog. ਹਾਂਜੀ, ਤੁਹਾਡਾ ਮੇਰੇ ਨਵੇਂ ਵਲੋਗ 'ਤੇ ਸਵਾਗਤ ਹੈ ਜੀ। I hope ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ, ਵਧੀਆ ਹੋ, ਖੁਸ਼ਹਾਲ ਹੋਵੋਗੇ। ਤੇ ਹਾਂਜੀ, ਆਪਾਂ ਵੀ ਠੀਕ ਠਾਕ ਹਾਂ ਜੀ, ਸਾਰੇ ਵਧੀਆ। ਤੇ ਹਾਂਜੀ ਫਰੈਂਡਸ, ਅੱਜ ਆਪਾਂ ਦੇਵਾਂਗੇ ਜੀ ਕਮੈਂਟਾਂ ਦੇ ਜਵਾਬ। ਤੇ ਜਿਹੜੇ ਆਪਣਾ ਕਮੈਂਟ ਆਇਆ ਸੀ ਜੀ ਲੈਸਿਸ ਵਗੈਰਾ ਵੀਡੀਓ ਤੇ, ਜਿਹੜੀਆਂ ਆਪਾਂ ਲੈਸ ਦੀ ਵੀਡੀਓ ਪਾਈਆਂ ਸੀਗੀਆਂ ਤੇ ਰੀਲਾਂ ਦੇ ਰੀਲਾਂ ਆਪਾਂ ਕਿੰਨੇ ਦਾ ਡੱਬਾ ਲਿਆਂਦਾ ਜੀ, ਕਿਹੜੀ ਕੁਆਲਿਟੀ ਦੀਆਂ ਰੀਲਾਂ, ਤੇ ਇਹਨਾਂ ਸਾਰਿਆਂ ਦੇ ਆਪਾਂ ਕਮੈਂਟਾਂ ਦੇ ਆਪ ਦੇਵਾਂਗੇ ਜੀ ਜਵਾਬ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ, ਆਪਾਂ ਲੈਸਾਂ ਕਿੱਥੋਂ ਲੈ ਕੇ ਆਏ ਹਾਂ। ਠੀਕ ਹੈ ਜੀ, ਅਸੀਂ ਲੈਸਾਂ ਲੈ ਕੇ ਆਏ ਜੀ ਲੁਧਿਆਣੇ ਤੋਂ। ਲੁਧਿਆਣੇ 'ਚ ਜਦੋਂ ਆਪਾਂ ਜਾਂਦੇ ਹਾਂ ਜੀ, ਘੰਟਾ ਘਰ ਤੋਂ ਆਪਾਂ ਜੀ ਉੱਥੋਂ ਆਟੋ ਲੈ ਲਾਂਗੇ, ਉੱਥੋਂ ਆਪਾਂ ਪੁੱਛ ਲਾਂਗੇ ਅਸੀਂ ਜਾਣਾ ਜੀ ਗੁੜ ਮੰਡੀ। ਠੀਕ ਹੈ ਜੀ, ਗੁੜ ਮੰਡੀ 'ਚ ਜਾਵਾਂਗੇ, ਬਾਜ਼ਾਰ ਹੈਗਾ ਜੀ ਉੱਥੋਂ ਦਾ ਗੁੜ ਮੰਡੀ, ਸਾਬਣ ਮੰਡੀ ਵੀ, ਗੁੜ ਮੰਡੀ ਵੀ ਹੈ ਜੀ। ਤੇ ਆਪਾਂ ਜਾਣਾ ਗੁੜ ਮੰਡੀ। ਹੋਲਸੇਲ ਜੀ ਉੱਥੇ ਕਈ ਹੋਲਸੇਲ ਲੈਸਾਂ ਦੀਆਂ ਦੁਕਾਨਾਂ ਜੀ। ਉੱਥੇ ਅਸੀਂ ਲੈ ਕੇ ਆਏ ਸੀ, ਕਿਹੜੀ ਦੁਕਾਨ ਤੋਂ ਲੈਸ ਲੈ ਕੇ ਆਏ ਜੀ ਅਸੀਂ? ਜੀ ਕੇ ਮੂਹਰੇ ਜੀ ਕੇ ਦੁਕਾਨ ਦਾ ਨਾਂ ਹੈ ਜੀ, ਤੇ ਜਿਹੜਾ ਬਾਅਦ ਚੋਂ ਮੈਨੂੰ ਪਤਾ ਨਹੀਂ ਕੀ ਹੈ ਜੀ। ਠੀਕ ਹੈ ਜੀ, ਉੱਥੋਂ ਆਪਾਂ ਹੋਲਸੇਲ ਲੈਸਾਂ ਲਈਆਂ ਹੈਗੀਆਂ। ਉੱਥੇ ਸਾਰੀਆਂ ਲੈਸਿਸ ਵਗੈਰਾ ਹੀ ਮਿਲਦੀਆਂ ਜੀ, ਜਿਹੜੀਆਂ ਮਰਜ਼ੀ ਲੈਸਾਂ ਲੈ ਲਓ, ਉੱਥੇ ਸਾਰੀਆਂ ਲੈਸਾਂ ਹੋਲਸੇਲ ਤੇ ਮਿਲਦੀਆਂ ਜੀ। ਠੀਕ ਹੈ ਜੀ, ਤੁਹਾਨੂੰ ਮੈਂ ਦੱਸਦੀ ਹਾਂ ਜੀ, ਆਪਾਂ ਲੈਸਾਂ 'ਚ ਬਹੁਤ ਮੁਨਾਫਾ ਹੁੰਦਾ ਜੀ, ਡਬਲ ਮੁਨਾਫਾ ਹੋ ਜਾਂਦਾ ਜੀ ਆਪਾਂ ਨੂੰ। ਠੀਕ ਹੈ ਜੀ, ਜਿਹੜੀ ਆਪਾਂ ਨੂੰ ਦਸ ਰੁਪਏ ਮੀਟਰ ਵਾਲੀ ਲੈਸ ਆ ਜੀ, ਉੱਥੋਂ ਆਪਾਂ ਨੂੰ ਸਾਢੇ ਚਾਰ ਜਾਂ ਪੰਜ ਰੁਪਏ ਮੀਟਰ ਲੈਸ ਮਿਲੂਗੀ। ਜਿਹੜੀ ਆਪਾਂ ਨੂੰ ਇੱਥੇ ਵੀਹ ਰੁਪਏ ਮੀਟਰ ਲੈਸ, ਉੱਥੇ ਆਪਾਂ ਨੂੰ ਦਸ ਰੁਪਏ ਜਾਂ ਸੱਤ ਜਾਂ ਅੱਠ ਰੁਪਏ ਮਿਲੂਗੀ। ਕਈ ਇਹੋ ਜਿਹੀਆਂ ਲੈਸਾਂ ਹੈਗੀਆਂ ਜਿਹੜੀ ਆਪਾਂ ਜਮਾਂ ਸਸਤੀਆਂ ਲੈ ਕੇ ਜੀ ਇੱਥੇ ਆਪਾਂ ਦਸ ਰੁਪਏ ਮੀਟਰ ਵੇਚ ਸਕਦੇ ਹਾਂ। ਉਹ ਲੈਸ ਆਪਾਂ ਨੂੰ ਤਿੰਨ ਜਾਂ ਚਾਰ ਰੁਪਏ ਮੀਟਰ ਵੀ ਮਿਲ ਸਕਦੀ ਹੈ ਜੀ, ਤੇ ਉਹ ਆਪਾਂ ਦਸ ਰੁਪਏ ਮੀਟਰ ਇੱਥੇ ਸੇਲ ਕਰ ਦਿੰਦੇ ਹਾਂ। ਠੀਕ ਹੈ ਜੀ, ਤੁਹਾਨੂੰ ਮੈਂ ਪੂਰੀ ਜਾਣਕਾਰੀ ਦਿੱਤੀ ਹੈ ਜੀ ਆਪਾਂ ਵੀ ਕਿੰਨੇ ਰੇਟ, ਕਿਹੜੇ ਰੇਟ ਆਪਾਂ ਲੈਸਾਂ ਲੈ ਕੇ ਆਏ ਹਾਂ ਤੇ ਕਿੱਥੋਂ ਲੈ ਕੇ ਆਏ ਹਾਂ। ਤੇ ਜਿਹੜੀ ਅਸੀਂ ਦੁਕਾਨ ਤੋਂ ਲੈਸਾਂ ਲੈਂਦੇ ਹਾਂ ਜੀ, ਜੀ ਕੇ ਦੁਕਾਨ ਦਾ ਨਾਂ ਬੈਕ ਤੋਂ ਪਤਾ ਨਹੀਂ ਕੀ ਪੈਂਦਾ ਜੀ, ਉਹ ਮੈਨੂੰ ਯਾਦ ਨਹੀਂ। ਤੇ ਉਹਦੇ ਨਾਲ ਦੋ ਤਿੰਨ ਦੁਕਾਨਾਂ ਛੱਡ ਕੇ ਟੇਲਰ ਮਟੀਰੀਅਲ ਦਾ ਸਮਾਨ ਹੈ ਜੀ। ਉੱਥੋਂ ਆਪਾਂ ਲੈ ਕੇ ਆਏ ਜੀ ਰੀਲਾਂ, ਬੁਕਰਮ, ਗਲੇ, ਸਾਰਾ ਕੁਛ। ਤੇ ਜਿਹੜਾ ਗਲਿਆਂ ਦਾ ਪੈਕਟ ਹੈ ਜੀ, ਆਪਾਂ ਨੂੰ ਦਸ ਗਲਿਆਂ ਦੇ ਪੈਕਟ ਆਪਾਂ ਨੂੰ ਇੱਕ ਸੌ ਸੱਠ ਰੁਪਏ ਦੇ ਮਿਲੇ ਆ ਜੀ, ਦਸ ਪੈਕਟ। ਤੇ ਜਿਹੜਾ ਰੀਲਾਂ ਦਾ ਡੱਬਾ ਹੈ ਜੀ, ਉਹ ਹੈਗਾ ਸਟਾਰ ਪੋਲੀ ਦੀਆਂ ਰੀਲਾਂ ਹੈ ਜਿਹੜੀ, ਸਟਾਰਾ ਪੋਲੀ ਦੀਆਂ ਰੀਲਾਂ। ਠੀਕ ਹੈ ਜੀ, ਉਹ ਆਪਾਂ ਨੂੰ ਰੀਲਾਂ ਦਾ ਡੱਬਾ ਪਿਆ ਜੀ, ਉਹ ਤਿੰਨ ਸੌ ਪੰਤਾਲੀ ਰੁਪਏ ਡੱਬਾ ਪਿਆ ਜੀ ਆਪਾਂ ਨੂੰ।
ਟੇਪਾਂ ਨਾ ਪਈਆਂ, ਇਹ ਚਾਰ ਟੇਪਾਂ ਪਈਆਂ, ਬਹੁਤ ਆ। ਤੇ
ਠੀਕ ਹੈ ਜੀ, ਉਹਦੇ ਵਿੱਚ ਹੁੰਦੀਆਂ ਜੀ ਸੌ ਰੀਲਾਂ ਇੱਕ ਡੱਬੇ ਵਿੱਚ।
ਉਹ ਬਹਿ ਜਾਂਦਾ, ਠੀਕ ਆ। ਤੇ ਮੈਂ ਐਂ ਕਹਿਣਾ ਸੀ, ਤੇ ਉਹ ਸੀਲੇ ਬਾਰੇ ਕੀ ਕਿਹਾ ਸੀ ਤੈਨੂੰ?
ਤੇ ਉਹ ਜਿਹੜੀ ਰੀਲ ਦੇ ਵਿੱਚ ਧਾਗਾ ਜੀ, ਉਹ ਇੱਕ ਸੌ ਅੱਸੀ ਮੀਟਰ ਧਾਗਾ ਹੋਊਗਾ ਜਿਹਦੇ ਵਿੱਚ।
ਸੀਲੇ ਬਾਰੇ ਕੀ ਕਿਹਾ?
ਠੀਕ ਹੈ ਜੀ, ਰੀਲ ਉਹ ਵੀ ਬਹੁਤ ਵਧੀਆ, ਉਹ 'ਚ ਵੀ ਆਪਾਂ ਨੂੰ ਵਧੀਆ ਪੈਸੇ ਮਿਲਦੇ ਆ ਜੀ।
ਮੈਂ ਤੈਨੂੰ ਐਂ ਕਿਹਾ ਸੀ ਮੈਂ।
ਬਹੁਤ ਵਧੀਆ ਕੁਆਲਿਟੀ ਰੀਲ ਆ ਜੀ ਇਹ, ਤੇ ਇਹ ਆਪਾਂ ਨੂੰ ਇਹਦੇ ਵਿੱਚ ਵੀ ਆਪਾਂ ਨੂੰ ਵਧੀਆ ਮੁਨਾਫਾ ਹੁੰਦਾ। ਇੱਕ ਜਿਹੜੀ ਆਪਾਂ ਰੀਲ ਲੈ ਕੇ ਆਂਦੀ ਹੈ ਜੀ, ਵਰਧਮਾਨ ਦੀ ਰੀਲਾਂ ਲਿਆਂਦੀਆਂ ਉੱਥੋਂ। ਇਹਦੇ ਵਰਧਮਾਨ ਦਾ ਡੱਬਾ ਜਿਹੜਾ ਹੈਗਾ ਰੀਲਾਂ ਤਿੰਨ ਸੌ ਨੱਬੇ ਰੁਪਏ ਦਾ ਜੀ। ਤੇ ਇਹਦੀ ਰੀਲ ਥੋੜ੍ਹੀ ਜਿਹੀ ਮਹਿੰਗੀ ਹੈ ਜੀ, ਪਰ ਵਧੀਆ ਕੁਆਲਿਟੀ ਹੈ ਇਹ ਵੀ ਜੀ, ਇਸ 'ਚ ਵੀ ਆਪਣੇ ਪੈਸੇ ਵਧੀਆ ਬਚਦੇ ਆ। ਜਿਹੜਾ ਇਹਦਾ ਧਾਗਾ ਜੀ, ਉਹ ਵੀ ਇੱਕ ਸੌ ਅੱਸੀ ਮੀਟਰ ਹੈ ਜੀ, ਇਹ 'ਚ ਵੀ ਧਾਗਾ। ਠੀਕ ਹੈ ਜੀ, ਤੇ ਇਸ ਤੋਂ ਬਾਅਦ ਜੀ ਹੋਰ ਵੀ ਸਾਰਾ ਸਮਾਨ ਹੀ ਆਪਾਂ ਨੂੰ ਲੈਸ ਰੇਟ ਤੇ ਮਿਲਦਾ, ਜਿੰਨਾ ਵੀ ਲੈਸ ਮਿਲਦਾ ਜੀ। ਤੁਸੀਂ ਇੱਕ ਜਿੱਥੋਂ ਅਸੀਂ ਟੇਲਰ ਮਟੀਰੀਅਲ ਦਾ ਸਮਾਨ ਲਿਆਂਦੇ, ਤੁਸੀਂ ਉੱਥੋਂ ਦੋ ਹਜ਼ਾਰ ਦਾ ਸਮਾਨ ਲਓਗੇ ਤਾਂ ਹੀ ਤੁਹਾਨੂੰ ਸਮਾਨ ਦੇਣਗੇ। ਟੇਲਰ ਮਟੀਰੀਅਲ ਦਾ ਜਿਹੜਾ ਸਮਾਨ ਤੁਸੀਂ ਲੈਣਾ ਜੀ, ਤੁਸੀਂ ਦੋ ਹਜ਼ਾਰ ਦਾ ਸਮਾਨ ਲਓਗੇ ਜੀ, ਫਿਰ ਤੁਹਾਨੂੰ ਸਮਾਨ ਦੇਣਗੇ। ਦੋ ਹਜ਼ਾਰ ਤੋਂ ਘੱਟ ਦੇ ਸਮਾਨ ਤੋਂ ਤੁਹਾਨੂੰ ਸਮਾਨ ਨਹੀਂ ਦੇਣਗੇ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਕਰ ਸਕਦੇ, ਤੁਸੀਂ ਨਵਾਂ ਕੰਮ ਸਟਾਰਟਿੰਗ ਕਰਨਾ, ਕਈ ਵਾਰ ਕੀ ਹੁੰਦਾ, ਆਪਣੇ ਕੋਈ ਲੁਧਿਆਣੇ ਜਾਂਦਾ ਹੁੰਦਾ ਜੀ, ਤੁਸੀਂ ਉਹਨਾਂ ਨਾਲ ਜਾ ਸਕਦੇ ਆ ਕਿਉਂਕਿ ਤੁਹਾਡਾ ਕਿਰਾਇਆ ਬਚ ਜੂਗਾ। ਜਾਂ ਕਈ ਵਾਰ ਕਿਸੇ ਦੁਕਾਨਦਾਰ ਨੇ ਤੁਹਾਡੇ ਘਰੇ ਮੁਹੱਲੇ 'ਚੋਂ ਰਿਸ਼ਤੇਦਾਰ 'ਚ ਕਹਿੰਦੇ ਸਮਾਨ ਲੈ ਕੇ ਆਉਣਾ ਹੁੰਦਾ ਦੁਕਾਨ ਦਾ, ਤੁਸੀਂ ਉਹਨਾਂ ਦੇ ਸਮਾਨ ਵਿੱਚ ਵੀ ਸਮਾਨ ਲਿਆ ਸਕਦੇ, ਜਿਵੇਂ ਕਿ ਮੈਂ ਲੈ ਕੇ ਆਈ ਹਾਂ। ਅਗਰ ਮੈਂ ਸਮਾਨ ਇਕੱਲਾ ਊਂ ਲਵਾਂ ਜੀ, ਜਿਵੇਂ ਮੈਂ ਬੁਕਰਮ, ਗਲੇ, ਟੱਚ ਬਟਨ, ਲਾਸਟਿਕ ਊਂ ਮੈਂ ਲਵਾਂ, ਸਮਾਨ ਥੋੜ੍ਹਾ ਲੈਣਾ ਹੋਵੇ, ਹਜ਼ਾਰ ਕੁ ਰੁਪਏ ਦਾ ਸਮਾਨ ਲੈਣਾ ਜੀ, ਤਾਂ ਮੈਨੂੰ ਉਹ ਸਮਾਨ ਨਹੀਂ ਮਿਲਣਾ ਉਹ। ਅਤੇ ਮੈਂ ਉਹਨਾਂ ਨੇ ਸਮਾਨ ਲੈਣਾ ਸੀ, ਉਹਨਾਂ ਦੇ ਸਮਾਨ ਦੇ ਵਿੱਚ ਸਮਾਨ ਲੈ ਆਈ ਹਾਂ, ਠੀਕ ਹੈ ਜੀ। ਤੁਸੀਂ ਥੋੜ੍ਹੇ ਪੈਸਿਆਂ 'ਚੋਂ ਬਹੁਤ ਵਧੀਆ ਕੰਮ ਸਟਾਰਟ ਕਰ ਸਕਦੇ ਆ। ਤੁਸੀਂ ਵੀਹ ਪੱਚੀ ਹਜ਼ਾਰ ਤੋਂ ਜਾਂ ਮੰਨ ਕੇ ਤੁਸੀਂ ਦਸ ਦਸ ਹਜ਼ਾਰ ਤੋਂ ਹੀ ਕੰਮ ਆਪਦਾ ਸਟਾਰਟ ਵਧੀਆ ਕਰ ਸਕਦੇ ਆ। ਇੰਨੀ ਕੁ ਰੁਪਿਆ ਨਾਲ ਤੁਸੀਂ ਵਧੀਆ ਕਮਾਈ ਕਰ ਸਕਦੇ ਆ ਜੀ। ਤੇ ਹੋਰ ਆਪ ਨੂੰ ਕਿਹੜਾ ਕਮੈਂਟ ਆਇਆ ਸੀਗਾ ਜੀ? ਹਾਂਜੀ, ਆਪਾਂ ਗੱਲ ਕਰਦੇ ਹਾਂ ਸਟੀਚਿੰਗ ਦੀ ਵੀਡੀਓ ਦੀ, ਠੀਕ ਹੈ ਜੀ। ਮੈਨੂੰ ਸਟੀਚਿੰਗ ਦੀ ਵੀਡੀਓ ਦੇ ਵੀ ਕਈ ਕਮੈਂਟ ਆਏ ਆ ਜੀ, ਜਿਵੇਂ ਕੁੜਤੀ ਦੀ ਕਟਿੰਗ ਦੇ ਕਮੈਂਟ ਆ ਜੀ, ਉਹ ਕਈ ਸਾਈਜ਼ ਦੀਆਂ ਕੁੜਤੀਆਂ ਮੈਂ ਕਟਿੰਗ ਕਰਨੀ ਆ। ਤੇ ਪ੍ਰਿੰਸੈਸ ਕੁੜਤੀ ਦੀ ਕਟਿੰਗ ਹੋ ਗਈ ਜੀ, ਸਲਵਾਰ ਦੀ ਕਟਿੰਗ ਐਂਡ ਸਟਿਚਿੰਗ ਹੋ ਗਈ ਜੀ, ਸਲਵਾਰ ਦੇ ਵਾਲ ਪਾਉਣੇ, ਸਟ੍ਰੇਟ ਸਲਵਾਰ ਹੋ ਗਈ। ਇਹ ਕਈ ਚੀਜ਼ਾਂ ਨੇ ਆਪਾਂ ਨੂੰ ਕਮੈਂਟ ਆਏ ਆ ਜੀ। ਤੇ ਤੁਹਾਨੂੰ ਮੈਂ ਕੱਲ੍ਹ ਵਾਲੀ ਵੀਡੀਓ ਦੱਸਿਆ ਸੀ ਜੀ, ਆਪਣੇ ਘਰੇ ਲੱਗੇ ਹੈਗੇ ਮਿਸਤਰੀ, ਬਸ ਉਹਨਾਂ ਦੇ ਜੀ ਇੱਕ ਦੋ ਦਿਨਾਂ ਦਾ ਕੰਮ ਰਹਿ ਗਿਆ ਉਹਨਾਂ ਮਿਸਤਰੀਆਂ ਦਾ। ਇਸ ਤੋਂ ਬਾਅਦ ਆਪਾਂ ਸਾਰੀਆਂ ਵੀਡੀਓ ਬਣਾਵਾਂਗੇ ਜਿੰਨਾ ਵੀ ਆਪਾਂ ਨੂੰ ਕਮੈਂਟ ਆਏ ਆ ਜੀ। ਤੇ ਸਾਰਿਆਂ ਨੂੰ ਮੈਂ ਧੰਨਵਾਦ ਕਰੀ, ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰੀ ਵੀਡੀਓ ਨੂੰ ਇੰਨਾ ਪਸੰਦ ਕੀਤਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ। ਤੇ ਸੋ ਫਰੈਂਡਸ, ਤੁਸੀਂ ਅੱਗੇ ਵੀ ਮੇਰੀ ਵੀਡੀਓ ਨੂੰ ਇਹੀ ਪਿਆਰ ਕਰਦੇ ਰਹੋ, ਪਸੰਦ ਕਰਦੇ ਰਹੋ ਤੇ ਸਾਰੇ ਜਣੇ ਮੇਰੇ ਚੈਨਲ ਸਬਸਕ੍ਰਾਈਬ ਕਰ ਲਿਓ ਜੀ ਤੇ ਵੱਧ ਤੋਂ ਵੱਧ ਮੇਰੀ ਵੀਡੀਓ ਸ਼ੇਅਰ ਕਰੋ ਤੇ ਲਾਈਕ ਕਰੋ। ਤੇ ਸੋ ਫਰੈਂਡਸ, ਮਿਲਦੇ ਆ ਜੀ ਨੈਕਸਟ ਵੀਡੀਓ ਵਿੱਚ। ਬਾਏ ਬਾਏ, ਰੱਬ ਰਾਖਾ।